Tiwana Radio ਦੇ ਸਤਿਕਾਰਯੋਗ ਸਰੋਤਿਓ, ਮੁਰਗੀਆਂ ਸਵੈਟਰ ਬੁਣਨਗੀਆਂ। ਜਿਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਹੈ, ਮੁਰਗੀਆਂ ਸਵੈਟਰ ਬਣਾਉਣਗੀਆਂ, ਕੁੜਤੇ ਪਜਾਮੇ ਬਣਾਉਣਗੀਆਂ, ਕੋਟ ਬਣਾਉਣਗੀਆਂ। ਸੋ ਮੁਰਗੀ ਦਾ ਅੰਡਾ ਤਾਂ ਗਰਮੀ ਦਿੰਦਾ ਦਿੰਦਾ, ਪਰ ਮੁਰਗਿਆਂ ਦੇ ਪੰਖ ਵੀ ਗਰਮੀ ਦੇਣਗੇ। ਤੁਸੀਂ ਵੇਖੋ ਕਿ ਪੋਲਟਰੀ ਵੇਸਟ ਦੇ ਵਿੱਚ ਦੁਨੀਆ ਦੇ ਗਿੱਲੇ ਕਚਰੇ ਦੇ ਵਿੱਚੋਂ ਸਭ ਤੋਂ ਵੱਡੀ ਸਮੱਸਿਆ, ਜਾਣੀ ਜਦੋਂ ਮੁਰਗੀਆਂ ਕੱਟੀਆਂ ਜਾਂਦੀਆਂ ਨੇ, ਮੁਰਗੇ ਵੱਢੇ ਜਾਂਦੇ ਨੇ, ਤਾਂ ਸਭ ਤੋਂ ਵੱਡੀ ਸਮੱਸਿਆ ਉਹਨਾਂ ਦੀ ਵੇਸਟ, ਉਹਨਾਂ ਦਾ ਜਿਹੜਾ ਖਾਸ ਕਰਕੇ ਪੰਖ ਵਗੈਰਾ ਜਿਹੜੇ ਸਿੱਟੇ ਜਾਂਦੇ ਨੇ, ਇਹ ਬਹੁਤ ਵੱਡੀ ਸਮੱਸਿਆ। ਤੇ ਰਾਜਸਥਾਨੀ ਜੈਪੁਰ ਰਾਜਸਥਾਨ ਦੇ ਰਗੇਸ਼ ਅਗਹਰੀ ਨੇ 7 ਸਾਲ ਪਹਿਲਾਂ ਰਿਸਰਚ ਤੋਂ ਬਾਅਦ ਚਿਕਨ ਫਾਈਬਰ ਸਾਫ਼ ਕਰਕੇ ਉਸ ਤੋਂ ਕੱਪੜਾ ਤੇ ਪੇਪਰ ਬਣਾਉਣ ਦੀ ਸ਼ੁਰੂਆਤ ਕੀਤੀ ਸੀ, ਕਿਉਂਕਿ ਮੁਰਗੀਆਂ ਦੇ ਪੰਖ ਖਾਸ ਕਰਕੇ ਜਿਹੜੇ ਸਿੱਟੇ ਜਾਂਦੇ ਨੇ, ਇਹ ਪੇਟੈਂਟ ਉਹਨਾਂ ਨੇ ਕਰਾਇਆ। ਦੁਨੀਆ ਦੇ ਵਿੱਚ ਇਹ ਪੇਟੈਂਟ ਉਹਨਾਂ ਦੇ ਨਾਂ 'ਤੇ ਹੈ। ਅਸਲ ਦੇ ਵਿੱਚ 2021 ਦੇ ਵਿੱਚ ਅਸਲ ਦੇ ਵਿੱਚ ਉਸਨੇ ਗੋਲਡਨ ਫੈਦਰ ਸਟਾਰਟਅਪ ਦੀ ਸ਼ੁਰੂਆਤ ਕੀਤੀ। ਬਾਅਦ ਦੇ ਵਿੱਚ ਦੇਸ਼ ਦੇ ਵਿੱਚ 7.62 ਲੱਖ ਕਿਲੋ ਕਾਰਬਨ ਫੁੱਟਪ੍ਰਿੰਟ ਘੱਟ ਹੋਇਆ ਉਸ ਦੇ ਨਾਲ, ਯਾਨੀ ਕਿ ਤਕਰੀਬਨ 30,000 ਦਰਖਤਾਂ ਨੂੰ ਕੱਟਣ ਤੋਂ ਬਚਾਇਆ ਜਾ ਸਕਦਾ ਹੈ ਇਸ ਦੇ ਨਾਲ। 1200 ਤੋਂ ਜ਼ਿਆਦਾ ਆਦੀਵਾਸੀ ਮਹਿਲਾਵਾਂ ਨੂੰ ਇਸ ਦੇ ਨਾਲ ਰੁਜ਼ਗਾਰ ਮਿਲਿਆ। ਇਹ ਆਦੀਵਾਸੀ ਮਹਿਲਾਵਾਂ ਆਪਣੇ ਹੱਥਾਂ ਦੇ ਵਿੱਚ ਸੈਨੀਟਾਈਜ਼ ਹੋਏ, ਆਪਣੇ ਹੱਥਾਂ ਦੇ ਨਾਲ ਸੈਨੀਟਾਈਜ਼ ਕੀਤੇ ਹੋਏ ਜਿਹੜੇ ਪੰਖ ਨੇ ਮੁਰਗੀਆਂ ਦੇ, ਉਹਨਾਂ ਨੂੰ ਉਹਨਾਂ ਨੇ ਅਲੱਗ ਕੱਢਿਆ, ਫਿਰ ਧਾਗਾ ਤੇ ਫਿਰ ਕੱਪੜਾ ਤੇ ਫਿਰ ਪੇਪਰ ਬਣਾਉਂਦੀਆਂ ਨੇ ਉਸ ਤੋਂ, ਜਾਣੀ ਮੁਰਗੀਆਂ ਦੇ ਜਿਹੜੇ ਵੇਸਟ ਪੰਖ ਨੇ ਉਹਨਾਂ ਤੋਂ ਧਾਗਾ, ਕੱਪੜਾ ਤੇ ਪੇਪਰ ਬਣਾਉਂਦੀਆਂ ਨੇ। ਫਿਲਹਾਲ JP Morgan, ਇਕੋਮਿਸਟ ਵਰਗੀਆਂ ਕੰਪਨੀਆਂ ਦੇ ਜ਼ਰੀਏ ਇਹ ਸੋਚ 11 ਹੋਰ ਦੇਸ਼ਾਂ ਤੱਕ ਪਹੁੰਚ ਗਈ ਹੈ। ਇਸ ਅਨੋਖੀ ਪਹਿਲ ਦੀ ਸ਼ੁਰੂਆਤ ਰਗੇਸ਼ ਅਗਹਰੀ ਨੇ 7 ਸਾਲ ਪਹਿਲਾਂ ਕੀਤੀ ਸੀ ਤੇ 25 ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੁਰਸਕਾਰ ਇਸ ਰਗੇਸ਼ ਅਗਹਰੀ ਨੂੰ ਮਿਲੇ ਨੇ, ਜੋ ਜੈਪੁਰ ਰਾਜਸਥਾਨ ਦਾ ਰਹਿਣ ਵਾਲਾ। ਬਕੁਲ ਮਹੇਸ਼ ਮਾਥੁਰ ਹੋਰਾਂ ਦੀ ਰਾਜਸਥਾਨ ਤੋਂ ਰਿਪੋਰਟ ਹੈ। ਇਹ ਜਿਹੜੇ ਮੁਰਗੀਆਂ ਦੇ ਪੰਖਾਂ ਤੋਂ ਬਣਿਆ ਹੋਇਆ ਫੈਦਰ ਹੈ, ਕੱਪੜਾ ਆ, ਥਰੈਡ ਹੈ ਜਿਹੜਾ ਉਸ ਤੋਂ ਬਣਦਾ ਧਾਗਾ, ਇਹ ਪਸ਼ਮੀਨਾ ਦੇ ਨਾਲੋਂ ਵੀ 10 ਗੁਣਾ ਜ਼ਿਆਦਾ ਗਰਮਾਹਟ ਦਿੰਦਾ ਹੈ। ਰਗੇਸ਼ ਨੇ ਜੈਪੁਰ ਅਤੇ ਪੂਨੇ ਦੇ ਵਿੱਚ 150 ਦੇ ਕਰੀਬ ਕੂੜਾ ਚੁੱਕਣ ਵਾਲਿਆਂ ਨੂੰ ਟ੍ਰੇਨਿੰਗ ਦਿੱਤੀ ਤੇ 3 ਸਾਲ ਦੇ ਵਿੱਚ 70,000 ਕਿਲੋ ਪੰਖ ਉਹਨਾਂ ਦੇ ਸੀ ਜਿਹੜੇ ਇਕੱਠੇ ਕੀਤੇ। 3 ਸਾਲਾਂ 'ਚ 70,000 ਕਿਲੋ ਮੁਰਗੀਆਂ ਦੇ ਪੰਖ ਇਕੱਠੇ ਕੀਤੇ ਤੇ ਇਸ ਤੋਂ ਬਾਅਦ ਇਹਨਾਂ ਪੰਖਾਂ ਨੂੰ 100 ਡਿਗਰੀ ਭਾਫ ਦੇ ਵਿੱਚੋਂ ਦੀ ਕੱਢਿਆ ਸਾਫ਼ ਕਰਨ ਲਈ, ਫਿਰ ਉਹਨਾਂ ਨੂੰ ਫਰੀਜ਼ ਕਰਨ ਦੇ 27 ਤਰੀਕਿਆਂ ਨਾਲ ਉਹਨਾਂ ਨੂੰ ਸੈਨੀਟਾਈਜ਼ ਕੀਤਾ।
ਅਤੇ ਇਸ ਤੋਂ ਬਣਿਆ ਹੋਇਆ ਪਸ਼ਮੀਨਾ 10 ਗੁਣਾ ਜ਼ਿਆਦਾ ਗਰਮਾਹਟ, ਇਸ ਤੋਂ ਬਣਿਆ ਹੋਇਆ ਜਿਹੜਾ ਥਰੈਡ ਹੈ ਜਾਂ ਕੋਈ ਵੀ ਕੱਪੜਾ ਹੈ, ਉਹ ਪਸ਼ਮੀਨਾ ਦੇ ਨਾਲੋਂ 10 ਗੁਣਾ ਜ਼ਿਆਦਾ ਗਰਮਾਹਟ ਦਿੰਦਾ। ਤੁਸੀਂ ਹਿਸਾਬ ਲਾ ਲਓ ਪਸ਼ਮੀਨਾ ਕਿੰਨਾ ਮਹਿੰਗਾ ਹੁੰਦਾ ਹੈ, ਕਿਉਂਕਿ ਮੁਰਗੀਆਂ ਦੇ ਜਿਹੜੇ ਪੰਖ ਨੇ, ਇਹਦੀਆਂ ਤੁਸੀਂ ਵੇਖੋ ਕਿ ਬੱਤਖ ਦੇ ਪੰਖਾਂ ਦੀ ਹੈ ਸ਼ਟਲ ਬਣਦੀ ਹੈ, ਜਿਹੜੇ ਆਪਾਂ ਚਿੜੀ ਛਿੱਕਾ ਖੇਡਦੇ ਹਾਂ, ਚਿੜੀ ਬੱਲਾ, ਆਪਣੇ ਰਜਿੰਦਰ ਭਾਜੀ ਹੋਣੀ ਖੇਡਦੇ ਹੁੰਦੇ ਜੀਰੇ ਵਾਲੇ। ਸੋ ਉਹ ਬਣਦਾ ਪੋਲਟਰੀ ਚੋਂ, ਸਾਫ਼ ਸੁਥਰੇ ਪੰਖਾਂ ਤੋਂ। ਪਰ ਮਹਿੰਗੀਆਂ ਵੀ ਬਹੁਤ ਨੇ ਉਹ ਸ਼ਟਲ ਨੇ ਜਿਹੜੀਆਂ, ਪਰ ਆਮ ਜਿਹੜੀਆਂ ਦੇਸੀ ਆਪਾਂ 15-20 ਰੁਪਏ ਵਾਲੀਆਂ ਲਿਆਉਂਦੇ, ਉਹ ਦੇਸੀ ਮੁਰਗੀਆਂ ਦੇ ਪੰਖਾਂ ਤੋਂ ਬਣਦੀਆਂ ਨੇ। ਜਾਣੀ ਉਹ ਵੇਸਟ ਜਿਹੜੀ ਹੈ ਇੱਕ ਬਹੁਤ ਵੱਡੀ, ਮਤਲਬ ਦੁਨੀਆ ਭਰ ਦੇ ਵਿੱਚ ਜਿਹੜਾ ਮੁਰਗੀਆਂ ਦੀ ਵੇਸਟ ਹੈ ਪੋਲਟਰੀ ਦੀ, ਉਹ ਤੀਸਰਾ ਵੱਡਾ ਸਭ ਤੋਂ ਗਿੱਲਾ ਕਚਰਾ ਨਾ, ਜਿਹੜਾ ਗਿੱਲਾ ਕੂੜਾ ਹੈ, ਉਸ 'ਚ ਆਉਂਦਾ, ਕਿਉਂਕਿ ਉਹਦੇ 'ਚ ਉਹਦੀ ਜਿਹੜਾ ਲੋਕੀ ਕੀ ਕਰਦੇ ਆ, ਜਦੋਂ ਮੁਰਗੀ ਦਾ ਕੱਪੜਾ ਜਿਹਾ ਉਤਾਰਦੇ ਆ, ਮੁਰਗਾ ਛਿੱਲਦੇ ਆ, ਤਾਂ ਉਹ ਸਮੇਤ ਸਕਿਨ ਉਹਨੂੰ ਵੱਢ ਕੇ ਸਿੱਟ ਦਿੰਦੇ ਆ ਅਤੇ ਉਹ ਕੁੱਤੇ ਚੱਬ ਚੁੱਬ ਕੇ ਸਿੱਟ ਦਿੰਦੇ ਆ। ਉਹ ਬਹੁਤ ਗੰਦਗੀ ਅਤੇ ਵਾਇਰਸ ਪੈਦਾ ਕਰਦਾ। ਜਾਣੀ ਉਸਨੂੰ 100 ਡਿਗਰੀ ਭਾਫ ਦੇ ਵਿੱਚ ਫਿਰ ਉਬਾਲ ਕੇ ਉਹਦੇ ਪੰਖ ਸਾਰੇ ਅੱਡ ਕੱਢ ਲਏ ਜਾਂਦੇ ਨੇ। ਹਾਲਾਂਕਿ ਜੇ ਐਡਾ ਕੋਈ ਸਿਸਟਮ ਹੋਵੇ ਜਿੱਥੇ ਇਹ ਚਿਕਨ ਦਾ ਜਾਣੀ ਜੇ ਕੰਮ ਹੁੰਦਾ ਆਮ ਝਟਕਈਆਂ ਦੇ, ਕਿ ਉਹਦੇ ਪਹਿਲਾਂ ਪੰਖ ਪੁੱਟੇ ਜਾਣ, ਹੈ ਤਾਂ ਚਲੋ ਪੇਨ ਟਾਈਪ ਹੈ, ਜਾਣੀ ਉਸ ਸਕਿਨ ਤੋਂ ਮਰਨ ਤੋਂ ਬਾਅਦ ਵੀ ਅੱਡ ਕੱਢੇ ਜਾ ਸਕਦੇ ਆ। ਜਾਣੀ ਉਹ ਐਡਾ ਵੱਡਾ ਕਾਰੋਬਾਰ ਹੈ। ਇੱਕ ਮੁਰਗੇ ਦੇ ਵਿੱਚੋਂ 70 ਗ੍ਰਾਮ ਪੰਖ ਨਿਕਲਦੇ ਨੇ ਐਵਰੇਜ। ਹਾਂ, ਹਾਲਾਂਕਿ ਜਿਹੜਾ ਚਿਕਨ ਵਿਕਦਾ ਬਹੁਤੇ ਤਾਂ ਵਿਚਾਰੇ ਤਾਂ ਗੰਦਗੀ ਨਾਲ ਘੋਨ ਮੋਨ ਪਏ ਹੁੰਦੇ ਨੇ, ਪਰ ਉਹ ਪੰਖ ਬੜੇ ਚਮਕੀਲੇ ਹੁੰਦੇ ਨੇ। ਜੇ ਕਿਤੇ ਕੜਕਨਾਥ ਦੇ ਹੋਣ ਤਾਂ ਕਿੱਡਾ ਵਧੀਆ ਕਾਲਾ ਨੈਚੁਰਲ ਮਤਲਬ ਫਾਈਬਰ ਬਣਦਾ ਉਹਦੇ ਚੋਂ, ਹੈ ਨਾ, ਕੱਪੜਾ ਬਣਦਾ ਜੋ ਪਸ਼ਮੀਨੇ ਨਾਲੋਂ 10 ਗੁਣਾ ਜ਼ਿਆਦਾ ਗਰਮਾਹਟ ਦਿੰਦਾ। ਸੋ ਮੁਰਗੇ ਦੇ ਵਿੱਚੋਂ ਤਕਰੀਬਨ 70 ਗ੍ਰਾਮ ਪੰਖ ਨਿਕਲਦੇ ਨੇ ਅਤੇ ਇੱਕ ਵੱਡੇ ਮੁਰਗੇ ਦੇ ਵਿੱਚੋਂ 1 ਕਿਲੋ ਦੇ ਵਿੱਚੋਂ 12% ਕੱਪੜਾ ਇਸ ਦੇ ਵਿੱਚੋਂ ਅਤੇ 88% ਇਸ ਦੇ ਵਿੱਚੋਂ ਪੇਪਰ ਬਣਦਾ, ਜਾਣੀ ਇੱਕ ਚੋਂ। ਅਤੇ 1 ਕਿਲੋ ਸਫੈਦ ਕਾਗਜ਼ ਦੇ ਲਈ 200 ਲੀਟਰ ਪਾਣੀ ਦੀ ਵਰਤੋਂ ਕਰਨੀ ਪੈਂਦੀ ਹੈ। ਜੇ 1 ਕਿਲੋ ਅਸੀਂ ਆਮ ਚਿੱਟਾ ਕਾਗਜ਼ ਬਣਾਉਂਦੇ ਹਾਂ, ਇਸ ਦੇ ਲਈ 200 ਲੀਟਰ ਪਾਣੀ ਜ਼ਾਇਆ ਹੁੰਦਾ, ਪਰ ਇੱਕ ਚਿਕਨ ਫਾਈਬਰ ਬਣਾਉਣ ਦੇ ਵਾਸਤੇ ਸਿਰਫ 10 ਲੀਟਰ ਖਾਰਾ ਪਾਣੀ ਚਾਹੀਦਾ ਅਤੇ ਜਿਸ ਦਾ 80% ਪਾਣੀ ਦੁਬਾਰਾ ਵੀ ਇਸਤੇਮਾਲ ਹੋ ਜਾਂਦਾ ਹੈ। ਇਹਦੇ ਵਿੱਚ ਨਾ ਇਸ ਨੂੰ ਲੱਕੜੀ ਲੱਗਦੀ ਹੈ ਅਤੇ ਨਾ ਕੈਮੀਕਲ ਲੱਗਦਾ। ਗੰਗਾ ਅਤੇ ਯਮੁਨਾ ਵਰਗੀਆਂ ਦੇਸ਼ ਦੀਆਂ ਵੱਡੀਆਂ ਨਦੀਆਂ ਦੇ ਕੁੱਲ ਕਚਰੇ ਦਾ 32.17% ਬੁੱਚੜ ਵੇਸਟ ਹੈ ਅਤੇ ਇਸ ਦੇ ਨਾਲ ਨਿਪਟਣ ਦਾ ਬਿਹਤਰ ਤਰੀਕਾ, ਜਾਣੀ ਗੰਗਾ ਅਤੇ ਯਮੁਨਾ 'ਚ ਇਹ ਜਿਹੜੀ ਬੁੱਚੜਾਂ ਦੁਆਰਾ ਇਹ ਵੇਸਟ ਸਿੱਟੀ ਜਾਂਦੀ ਹੈ। ਹੁਣ ਦਿੱਲੀ ਹੈ, ਦਿੱਲੀ 'ਚ ਕਿੰਨਾ ਚਿਕਨ ਲੱਗਦਾ, ਨੋਇਡਾ ਦੇ ਵਿੱਚ ਕਿੰਨਾ, ਮਤਲਬ ਜਿੱਥੋਂ ਯਮੁਨਾ ਸ਼ੁਰੂ ਹੋ ਜਾਂਦੀ ਹੈ, ਹਰਿਦੁਆਰ ਤੋਂ ਲੈ ਕੇ ਜਿੱਥੇ ਵੀ ਯਮੁਨਾ ਜਾਂ ਗੰਗਾ ਜਾਂਦੀ ਹੈ, ਉਹਨਾਂ ਦੇ ਵਿੱਚ ਜਿਹੜੀ ਗੰਦਗੀ ਸਿੱਟੀ ਜਾਂਦੀ ਹੈ, ਉਸ ਗੰਦਗੀ ਦਾ 32.17% ਇਹ ਬੁੱਚੜ ਵੇਸਟ ਹੈ। ਹਾਲਾਂਕਿ ਚਲੋ ਮੁਰਗਿਆਂ ਦੀ ਖੱਲ ਤਾਂ ਵਿਕ ਜਾਂਦੀ ਹੈ, ਉਹਨਾਂ ਦੀ ਜਿਹੜੀ ਕੋਈ ਬਹੁਤਾ ਨਹੀਂ ਹੁੰਦਾ, ਪਰ ਇਹ ਜ਼ਿਆਦਾ ਮੁਰਗਿਆਂ ਦੀ ਵੇਸਟ ਹੈ ਜਿਹੜੀ ਕਿਸੇ ਕੰਮ ਨਹੀਂ ਆਉਂਦੀ। ਸੋ ਇਸ ਕਰਕੇ ਇਸ ਵਿਅਕਤੀ ਨੇ ਜਿਹੜੀ ਖੋਜ ਕੀਤੀ ਹੈ, ਉਹ ਆਪਣੇ ਆਪ 'ਚ ਕਮਾਲ ਦੀ ਹੈ।
ਜਿਹੜਾ ਕਿ ਹੁਣ 11 ਦੇਸ਼ਾਂ 'ਚ ਵੀ ਸ਼ੁਰੂ ਹੋ ਗਈ ਹੈ। ਯਾਨੀ ਕਿ ਇਹ ਮੁਰਗੀਆਂ ਦੇ ਪੰਖਾਂ ਤੋਂ ਜਿਹੜੇ ਵੇਸਟ ਨੇ, ਕੂੜਾ ਕਰਕਟ ਹੈ, ਜਿਹੜੇ ਸਮੱਸਿਆ ਕ੍ਰੀਏਟ ਕਰਦੇ ਆ, ਜਿਸ ਦੇ ਨਾਲ ਗੰਗਾ ਜਮਨਾ ਦੇ ਵਿੱਚ 32.25% ਵੇਸਟ ਜਮ੍ਹਾਂ ਹੋ ਜਾਂਦੀ ਹੈ। ਉਹ ਤੁਸੀਂ ਵੇਖੋ ਕਿ ਉਹ ਜਿਹੜੇ ਢੇਰਾਂ ਦੇ ਢੇਰ ਪੰਖ ਨੇ, ਉਹਨਾਂ ਤੋਂ ਕਿੰਨੀਆਂ ਚੀਜ਼ਾਂ ਬਣ ਸਕਦੀਆਂ। ਉਹਨਾਂ ਤੋਂ ਪੇਪਰ ਬਣਦਾ ਹੈ ਅਤੇ ਉਹਨਾਂ ਤੋਂ ਖਾਸ ਕਰਕੇ ਕੱਪੜਾ ਬਣਦਾ ਹੈ ਅਤੇ ਇਸ ਕਰਕੇ ਕਿੰਨੇ ਲੋਕਾਂ ਨੂੰ ਉਹਨਾਂ ਦੇ ਨਾਲ ਜੋਬ ਮਿਲਦੀ ਹੈ। ਸੋ ਦੁਨੀਆ ਦਾ ਇੱਕ ਇਹ ਵੀ ਪੱਖ ਹੈ ਜਿਹੜਾ ਅੱਖੋਂ ਪਰੋਖੇ ਹੋ ਰਿਹਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 9876309655, 9876309655 ਆਪਣਾ WhatsApp group number ਹੈ।